ਹਾਂਜੀ, ਬਹੁਤ ਸੋਹਣੀ ਆਫਰ ਲਗਾਈ ਹੈ ਜੀ। ਐਸਕੇ ਬ੍ਰਾਂਡ ਦੇ ਸੂਟ ਆਏ ਨੇ ਪਿਓਰ ਓਰੀਜਨਲ ਜਾਰਜਟ ਦੇ ਵਿੱਚ, ਜਮਾ ਸੌਫਟ ਜਾਰਜਟ ਹੈ ਜੀ ਐਸਕੇ ਬ੍ਰਾਂਡ ਦੀ। ਚੈੱਕ ਕਰ ਲਓ ਪਹਿਲਾਂ ਡਿਜ਼ਾਈਨਿੰਗ ਜੀ, ਐਸਕੇ ਬ੍ਰਾਂਡ ਦੀ ਆਊਗੀ ਜੀ। ਸਟੈਂਪ ਚੈੱਕ ਕਰ ਲਓ, ਐਸਕੇ ਬ੍ਰਾਂਡ ਦਾ ਸੂਟ ਆਇਆ ਜੀ, ਪਿਓਰ ਜਾਰਜਟ ਹੈ, ਵਿਸਕੋਸ ਜਾਰਜਟ। ਨੌਂ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਸੀਗਾ ਜੀ, ਸੇਲ ਦੇ ਵਿੱਚ ਸਿਰਫ ਪੰਜ ਸੌ ਰੁਪਏ ਦਾ ਜੀ। ਜਿਵੇਂ ਮੈਂ ਹਰੇਕ ਵੀਡੀਓ 'ਚ ਦੱਸਦਾ ਜੀ, ਪੰਜ ਸੌ ਰੁਪਏ ਰੇਂਜ ਦੇ ਵਿੱਚ ਸੇਲ ਲੱਗੀ ਹੈ, ਹਰੇਕ ਬ੍ਰਾਂਡ ਸੂਟ ਦੇ ਸਾਡੇ ਲਈ ਸੇਲ ਲੱਗੀ ਹੋਈ ਹੈ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਪਹਿਲਾ ਡਿਜ਼ਾਈਨ ਦੇ ਵਿੱਚ ਇਹ ਆਊਗਾ ਜੀ, ਸਿਰਫ ਬ੍ਰਾਂਡ ਸੂਟਾਂ ਦੀ ਹੀ ਸੇਲ ਹੈ ਜੀ ਆਪਣੇ ਕੋਲ। ਪੇਜ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ। ਡਿਜ਼ਾਈਨਿੰਗ ਬਹੁਤ ਪਿਆਰੀ ਆਈ ਹੋਈ ਹੈ ਜੀ, ਜਲਦੀ ਜਲਦੀ ਵਿਜ਼ਿਟ ਕਰ ਲਓ ਜੀ। ਸਾਰੇ ਬ੍ਰਾਂਡ ਸੂਟਾਂ ਦੀ ਸੇਲ ਹੈ ਜੀ, ਸਿਰਫ ਬ੍ਰਾਂਡ ਸੂਟਾਂ ਦੀ ਸੇਲ ਲੱਗੀ ਹੋਈ ਹੈ ਆਪਣੇ ਕੋਲ ਅਲੀਸ਼ੇਰ ਸ਼ੋਰੂਮ ਭੀਖੀ ਜੀ। ਪੰਜ ਮੀਟਰ ਸੂਟ ਹੈ ਐਸਕੇ ਬ੍ਰਾਂਡ ਦਾ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ। ਪੰਜ ਮੀਟਰ ਸੂਟ ਹੈ, ਡਿਜ਼ਾਈਨਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਆਈ ਹੈ। ਸਿਰਫ ਪੰਜ ਸੌ ਰੁਪਏ ਦਾ ਸੂਟ ਆਊਗਾ ਪੰਜ ਮੀਟਰ। ਪੰਜ ਮੀਟਰ ਸੂਟ ਹੈ, ਵਿਸਕੋਸ ਜਾਰਜਟ ਦਾ ਪ੍ਰਿੰਟ ਆਊਗਾ ਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਪੰਜ ਮੀਟਰ ਸੂਟ ਸਿਰਫ ਪੰਜ ਸੌ ਰੁਪਏ ਦਾ ਜੀ। ਡਿਜ਼ਾਈਨ ਬਹੁਤ ਪਿਆਰੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ ਔਰ ਪੇਜ ਨੂੰ ਫੋਲੋ ਕਰ ਲਓ ਜੀ। ਬਹੁਤ ਸੋਹਣੀ ਕਲੈਕਸ਼ਨ ਹੈ, ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ। ਪੰਜ ਮੀਟਰ ਪਿਓਰ ਓਰੀਜਨਲ ਜਾਰਜਟ ਦੇ ਸੂਟ ਨੇ ਜੀ, ਪੰਜ ਮੀਟਰ ਸੂਟ ਪੰਜ ਸੌ ਰੁਪਏ ਦਾ ਜੀ। ਡਿਜ਼ਾਈਨਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਆਈ ਹੈ, ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ ਪੰਜ ਮੀਟਰ। ਡਿਜ਼ਾਈਨਿੰਗ ਬਹੁਤ ਪਿਆਰੀ ਆਈ ਹੈ, ਪੰਜ ਪੰਜ ਸੌ ਰੁਪਏ ਦੇ ਵਿੱਚ ਸੇਲ ਆ ਗਈ ਜੀ। ਲਾਸਟ ਡਿਜ਼ਾਈਨ ਇਹਦੇ ਵਿੱਚ ਇਹ ਹੈ, ਸਾਰੇ ਡਿਜ਼ਾਈਨ ਬਹੁਤ ਸੋਹਣੇ ਡਿਜ਼ਾਈਨ ਨੇ। ਸਿਰਫ ਪੰਜ ਸੌ ਰੁਪਏ ਦਾ ਸੂਟ ਕਰਤਾ ਪੰਜ ਮੀਟਰ ਜੀ। ਐਸਕੇ ਬ੍ਰਾਂਡ ਦਾ ਪਿਓਰ ਓਰੀਜਨਲ ਜਾਰਜਟ ਹੈ ਜੀ, ਐਸਕੇ ਬ੍ਰਾਂਡ ਦੀ ਪਿਓਰ ਜਾਰਜਟ ਪੰਜ ਮੀਟਰ ਪੰਜ ਸੌ ਰੁਪਏ ਦਾ। ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ ਜੀ। ਨੌਂ ਸੌ ਰੁਪਏ ਦਾ ਸੂਟ ਪੰਜ ਸੌ ਰੁਪਏ ਦਾ ਜੀ।